ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਜਿਹੜੀ ਛਪਾਈ ਹੈ, ਉਹਦਾ ਅਧਿਕਾਰ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ ਹੈ ਔਰ ਉਹਦੇ ਸੰਬੰਧ ਵਿੱਚ ਪੰਜਾਬ ਗਵਰਨਮੈਂਟ ਵੱਲੋਂ ਐਕਟ ਵੀ ਬਣਾਇਆ ਗਿਆ ਸੀ। ਬਾਕੀ ਜਿੱਥੋਂ ਤੱਕ ਬਾਕੀ ਪੋਥੀਆਂ ਦਾ ਸੰਬੰਧ ਹੈ ਜਾਂ ਗੁਟਕੇ ਸਾਹਿਬਾਨ ਦਾ ਸੰਬੰਧ ਹੈ, ਉਹਦੇ ਸੰਬੰਧ ਵਿੱਚ ਮੈਂ ਸਮਝਦਾ ਕਿ ਦੇਖਣ ਚ ਆਇਆ ਕਿ ਸਾਡਾ ਮੇਨ ਮਕਸਦ ਤਾਂ ਇਹ ਹੈ ਕਿ ਗੁਰਬਾਣੀ ਦਾ ਜਿੰਨਾ ਵੱਧ ਤੋਂ ਵੱਧ ਆਦਰ ਸਤਿਕਾਰ ਕੀਤਾ ਜਾ ਸਕੇ, ਓਨਾ ਥੋੜ੍ਹਾ ਹੈ। ਉਸ ਆਦਰ ਸਤਿਕਾਰ ਨੂੰ ਮੱਦੇਨਜ਼ਰ ਰੱਖਦੇ ਹੋਏ ਔਰ ਛਪਾਈ ਦੇ ਵਿੱਚ ਇਕਸੁਰਤਾ ਲਿਆਉਣ ਲਈ, ਹਾਂਜੀ, ਔਰ ਉਹਦੇ ਸੰਬੰਧ ਵਿੱਚ ਕਿਸੇ ਕਿਸਮ ਦਾ ਵੀ ਕੋਈ ਵਿਵਾਦ ਨਾ ਰਹੇ, ਉਹ ਸਾਰੀਆਂ ਗੱਲਾਂ ਦੇ ਮੱਦੇਨਜ਼ਰ ਅਸੀਂ ਚਾਹੁੰਦੇ ਹਾਂ ਕਿ ਉਹਦੀ ਛਪਾਈ ਵੀ ਜਿਹੜੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਹੀ ਕਰਨੀ ਚਾਹੀਦੀ ਹੈ। ਬਾਕੀ ਜੇਕਰ ਕੋਈ ਬਾਹਰਲੇ ਸੰਸਥਾਵਾਂ ਕਰਦੀਆਂ ਨੇ ਤੇ ਉਹਨਾਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਉਹਦੀ ਜਿਹੜੀ ਦਿਖਾ ਲੈਣਾ ਚਾਹੀਦਾ ਹੈ।